ਜਾਣਾ ਤੇ ਕੀ ਇਤਿਹਾਸ ਹੈ ਇੱਥੋਂ ਦਾ? ਅ, ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕੀ ਇਤਿਹਾਸ ਜਿਹੜਾ ਹੈਗਾ ਇਹ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਜਿਹੜਾ ਮਨਾਇਆ ਜਾਣਾ ਕੱਲ੍ਹ ਤੋਂ?
ਇਹ ਚਾਲੀ ਮੁਕਤਿਆਂ ਦਾ ਅਰਦਾਸ ਵਿੱਚ ਵੀ ਜੋ ਆਪਾਂ ਜ਼ਿਕਰ ਕਰਦੇ ਹਾਂ ਜੀ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤਿਆਂ ਦਾ ਜ਼ਿਕਰ ਆਉਂਦਾ ਹੈ। ਉਹ ਸਿੰਘ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਰਹਿੰਦਿਆਂ ਹੋਇਆਂ ਜਦੋਂ ਅੱਠ ਮਹੀਨੇ ਦਾ ਘੇਰਾ ਪੈਂਦਾ ਸਭ ਤੋਂ ਵੱਡਾ, ਤੇ ਉਸ ਘੇਰੇ ਦੇ ਵਿੱਚ ਬੜੀ ਉੱਥੇ ਅਜਿਹੀ ਸਥਿਤੀ ਬਣਦੀ ਹੈ ਵੀ ਜਿਹਦੇ ਵਿੱਚ ਸਿੰਘਾਂ ਦੇ ਪਾਸ ਛਕਣ ਵਾਸਤੇ ਕੁਝ ਵੀ ਨਹੀਂ ਰਹਿ ਜਾਂਦਾ। ਉਸ ਅਜਿਹੇ ਹਾਲਾਤਾਂ ਦੇ ਵਿੱਚ ਬਹੁਤ ਕੀਮਤੀ ਘੋੜੇ ਮਹਾਰਾਜ ਦੇ ਜਿਹੜੇ ਬੜੇ ਨਸਲੀ ਘੋੜੇ ਆ, ਉਹ ਘੋੜੇ ਉਸ ਵੇਲੇ ਮਰਦੇ ਆ। ਮਹਾਰਾਜ ਦਾ ਬਹੁਤ ਕੀਮਤੀ ਇੱਕ ਪ੍ਰਸਾਦੀ ਹਾਥੀ ਚੜ੍ਹਾਈ ਕਰਦਾ। ਬਹੁਤ ਪਿਆਰੇ ਗੁਰੂ ਸਾਹਿਬ ਜੀ ਦੇ ਸਿੰਘ ਜਿਹੜੇ ਨੇ ਉਸ ਵੇਲੇ ਦਮ ਤੋੜਦੇ ਆ ਭੁੱਖ ਦੇ ਨਾਲ। ਦਰਖਤਾਂ ਦੀਆਂ ਛਿੱਲਾਂ ਤੱਕ ਜਿਹੜੀਆਂ ਨੇ ਉਹਨਾਂ ਨੂੰ ਉਤਾਰ ਕੇ ਕਦੇ ਉਹ ਕੁੱਟ ਕੇ ਨਰਮ ਕਰਕੇ ਛਕਦੇ ਆ, ਕਦੇ ਉਹ ਉਬਾਲ ਕੇ ਛਕਦੇ ਆ। ਤੇ ਜਦੋਂ ਸਤਿਗੁਰਾਂ ਜੀ ਨੇ ਦਰਖਤਾਂ ਦੀਆਂ ਛਿੱਲਾਂ ਲੱਥੀਆਂ ਵੇਖੀਆਂ ਤੇ ਜਦੋਂ ਪੁੱਛਿਆ ਤੇ ਪਤਾ ਲੱਗਣ ਤੇ ਮਹਾਰਾਜ ਨੇ ਇਸ ਗੱਲ ਤੋਂ ਵੀ ਰੋਕ ਦਿੱਤਾ ਵੀ ਅਜਿਹਾ ਬਿਲਕੁਲ ਨਹੀਂ ਕਰਨਾ, ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਭਾਣੇ 'ਚ ਰਹੋ, ਸਬਰ ਵਿੱਚ ਰਹੋ, ਪਰਮਾਤਮਾ ਦਾ ਨਾਮ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਪਹਾੜੀ ਰਾਜੇ ਸਨ, ਜਿਨ੍ਹਾਂ ਨੇ ਸਾਰਾ ਇਹ ਲਾਮ ਲਸ਼ਕਰ ਇਕੱਠਾ ਕੀਤਾ ਸੀ, ਉਹ ਖੁਦ ਇੰਨੇ ਕੁ ਦੁਖੀ ਹੋ ਗਏ ਵੀ ਉਹ ਖੁਦ ਚਾਹੁੰਦੇ ਸਨ ਵੀ ਇਹ ਗੱਲ ਜਿਹੜੀ ਹੈ ਕਿਸੇ ਤਨ ਪੱਤਨ ਲੱਗੇ, ਇਹ ਇਸ ਦਾ ਨਿਪਟਾਰਾ ਹੋ ਜਾਏ, ਕਿਉਂਕਿ ਉਹਨਾਂ ਦੇ ਰਾਜ ਤਬਾਹ ਹੋ ਗਏ ਸੀ। ਉਹਨਾਂ ਨੂੰ ਸਾਰਾ ਖਰਚਾ ਜਿਹੜਾ ਹੈ ਉਹ ਸਾਰਾ ਚੁੱਕਣਾ ਪੈ ਰਿਹਾ ਸੀ, ਜਿਸ ਕਰਕੇ ਉਹ ਖੁਦ ਦੁਖੀ ਸਨ। ਤੇ ਫਿਰ ਉਸ ਵੇਲੇ ਉਹ ਮਹਾਰਾਜ ਜੀ ਨੂੰ ਵਿਸ਼ਵਾਸ ਦਿਵਾਉਣ ਲੱਗੇ ਵੀ ਸਤਿਗੁਰੂ ਜੀ ਤੁਸੀਂ ਕਿਲ੍ਹਾ ਛੱਡ ਦਿਓ ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਜਿਸ ਪਾਸੇ ਮਰਜ਼ੀ ਚਲੇ ਜਾਓ, ਤੁਹਾਡਾ ਹੀ ਅਨੰਦਪੁਰ ਸਾਹਿਬ ਹੈ, ਤੁਸੀਂ ਜਦੋਂ ਇੱਕ ਵਾਰ ਫੌਜਾਂ ਚਲੀਆਂ ਗਈਆਂ ਤੁਸੀਂ ਵਾਪਸ ਆ ਜਿਓ। ਸਿੰਘ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਨ ਲੱਗ ਪਏ ਵੀ ਪਹਾੜੀਏ ਸੱਚ ਬੋਲ ਰਹੇ ਆ, ਪਰ ਸਤਿਗੁਰੂ ਜੀ ਵਿਸ਼ਵਾਸ ਨਹੀਂ ਸਨ ਕਰਦੇ। ਇੱਕ ਵਾਰ ਮਹਾਰਾਜ ਨੇ ਉਹਨਾਂ ਨੂੰ ਪਰਤਾਵਾ ਵੀ ਸਿੰਘਾਂ ਨੂੰ ਦਿਖਾ ਦਿੱਤਾ ਵੀ ਜਦੋਂ ਕੁਝ ਗੱਡਿਆਂ ਨੂੰ ਕੱਢਿਆ ਸੀ ਤੇ ਉਹਨਾਂ ਲੁੱਟ ਲੈਣਾ ਕੀਤਾ, ਪਰ ਫਿਰ ਉਹ ਆ ਕੇ ਕਹਿਣ ਲੱਗੇ ਮਹਾਰਾਜ ਉਹਦੇ ਚੋਰ ਲੋਕ ਸਨ ਜਾਂ ਜਿਹੜੇ ਸਾਡੇ ਕੁਝ ਆਦਮੀ ਰਲੇ ਸੀ, ਅਸੀਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਸਾਡਾ ਵਿਸ਼ਵਾਸ ਕਰੋ। ਫਿਰ ਉਹਨਾਂ ਨੇ ਮਹਾਰਾਜ ਸਹੁੰਆਂ ਖਾਧੀਆਂ, ਆਟੇ ਦੀ ਗਊ ਬਣਾ ਕੇ ਦੂਜੇ ਪਾਸੇ ਨੂੰ ਕੁਰਾਨ ਦੇ ਨਾਲ ਲਿਖੀ ਹੋਈ ਔਰੰਗਜ਼ੇਬ ਦੀ ਜਿਹੜੀ ਹੈ ਚਿੱਠੀ ਲੱਗੀ ਹੋਈ ਆਈ, ਜਿਹਦੇ ਵਿੱਚ ਕਿਹਾ ਗਿਆ ਵੀ ਮਹਾਰਾਜ ਅਨੰਦਪੁਰ ਸਾਹਿਬ ਖਾਲੀ ਕਰ ਦੇ। ਸਿੰਘ ਸਤਿਗੁਰੂ ਜੀ ਨੂੰ ਇਸ ਗੱਲ ਦਾ ਜ਼ੋਰ ਪਾਉਣ ਲੱਗੇ, ਪਰ ਮਹਾਰਾਜ ਕਿਲ੍ਹਾ ਨਹੀਂ ਸਨ ਛੱਡਣਾ ਚਾਹੁੰਦੇ। ਤਾਂ ਉਸ ਵੇਲੇ ਜਿਵੇਂ ਭਾਈ ਮਰਦਾਨਾ ਜੀ ਦੀ ਭੁੱਖ ਕਈਆਂ ਦੇ ਉਹ ਸਬੱਬ ਬਣਦੀ ਹੈ ਕਿਸੇ ਦੇ ਭਲੇ ਦਾ, ਜਿਵੇਂ ਬਲੀ ਕੰਧਾਰੀ ਦੀ ਉਹ ਹੰਕਾਰ ਟੁੱਟਦਾ ਹੈ ਭਾਈ ਮਰਦਾਨਾ ਜੀ ਦੀ ਪਿਆਸ ਚੋਂ, ਕੌਡੇ ਰਾਖਸ਼ ਵਰਗੇ ਦਾ ਉਧਾਰ ਹੁੰਦਾ ਹੈ ਉਹਨਾਂ ਦੀ ਭੁੱਖ ਦੇ ਵਿੱਚੋਂ, ਉਵੇਂ ਹੀ ਇਹਨਾਂ ਸਿੰਘਾਂ ਦਾ ਸਬੱਬ ਬਣਨਾ ਸੀ ਵੀ ਆਹ ਧਰਤੀ ਨਵਾਜੀ ਜਾਣੀ ਸੀ, ਇਸ ਧਰਤੀ ਨੇ ਜਿਹੜਾ ਹੈ ਖਿਦਰਾਣੇ ਤੋਂ ਮੁਕਤਸਰ ਹੋਣਾ ਸੀ। ਸੋ ਐਸਾ ਸਬੱਬ ਬਣਿਆ ਕਿ ਕੁਝ ਸਿੰਘ ਉਸ ਵੇਲੇ ਨਾ ਚਾਹੁੰਦਿਆਂ ਹੋਇਆਂ ਵੀ ਉਸ ਵੇਲੇ ਸਤਿਗੁਰੂ ਜੀ ਨੂੰ ਲਿਖ ਕੇ ਦੇਣ ਲਈ ਮਜਬੂਰ ਹੋ ਗਏ ਕਿ ਮਹਾਰਾਜ ਅਸੀਂ ਆਪ ਜੀ ਦੇ ਸਿੱਖ ਨਹੀਂ।
ਤਾਂ ਸਿੱਖ ਜਿਸ ਵੇਲੇ ਉਹ ਤੁਰਦੇ ਆ ਤਾਂ ਸਤਿਗੁਰੂ ਜੀ ਵੀ ਬਾਕੀਆਂ ਦਾ ਮਨੋਬਲ ਨਾ ਟੁੱਟੇ, ਤਾਂ ਫੈਸਲਾ ਲੈਂਦੇ ਆ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੇ ਪੋਹ ਦੀ ਰਾਤ ਨੂੰ ਮਹਾਰਾਜ ਛੱਡ ਦਿੰਦੇ ਆ। ਕਿਲ੍ਹਾ ਛੱਡਣ ਸਾਰ ਹੀ ਉਹਨਾਂ ਵੱਲੋਂ ਸਾਰੇ ਕਸਮਾਂ ਵਾਅਦੇ ਭੁਲਾ ਕੇ ਪਿੱਛੋਂ ਜੰਗ ਕਰ ਦਿੱਤੀ ਜਾਂਦੀ ਆ। ਸਰਸਾ ਦੇ ਕੰਢੇ ਜੰਗ ਹੈ, ਅੱਠ ਪੋਹ ਦੀ ਚਮਕੌਰ ਗੜ੍ਹੀ ਦੀ ਜੰਗ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਾਰਾ ਸਫ਼ਰ ਜਿਹੜਾ ਬਹੁਤ ਵਿਖੜਾ ਪੈਂਡਾ ਮਾਛੀਵਾੜੇ ਤੱਕ ਹੈ, ਰਾਏਕੋਟ ਆਉਂਦਿਆਂ ਤੱਕ ਸਾਰਾ ਸਰਹੰਦ ਦੇ ਵਿੱਚ ਵੀ ਵਾਪਰ ਗਿਆ ਸਾਰਾ ਸਾਕਾ ਮਹਾਰਾਜ ਸੁਣ ਕੇ। ਤੇ ਉਸ ਵੇਲੇ ਕਹਿੰਦੇ ਵੀ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਤੇ ਜਦੋਂ ਮਹਾਰਾਜ ਅਗਲੇ ਇਹਨਾਂ ਨਗਰਾਂ ਦੇ ਵਿੱਚ ਆਏ, ਦੀਨੇ ਕਾਂਗੜ ਤੋਂ ਫਿਰ ਚਿੱਠੀ ਲਿਖੀ ਜਿੱਤ ਦੀ, ਜਫਰਨਾਮਾ ਜਿਹੜਾ ਔਰੰਗਜ਼ੇਬ ਵੱਲ ਲਿਖਿਆ ਗਿਆ। ਉੱਥੋਂ ਮਹਾਰਾਜ ਇਹਨਾਂ ਨਗਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਜਿਸ ਵੇਲੇ ਕੋਟਕਪੂਰੇ ਆ ਗਏ ਸਨ ਤਾਂ ਵਜ਼ੀਰ ਖਾਨ ਨੂੰ ਜਾਪਦਾ ਸੀ ਕਿ ਗੁਰੂ ਸਾਹਿਬ ਜੇ ਕਿਤੇ ਦੂਰ ਚਲੇ ਗਏ ਤੇ ਮਹਾਰਾਜ ਜੇ ਕਿਤੇ ਬਾਦਸ਼ਾਹ ਦੇ ਨਾਲ ਨੇੜਤਾ ਹੋ ਗਈ ਤੇ ਉਹ ਆਪਣੇ ਬੱਚਿਆਂ ਦਾ ਬਦਲਾ ਜਿਹੜਾ ਉਹ ਸਾਡੇ ਤੋਂ ਜ਼ਰੂਰ ਲੈਣਗੇ। ਉਹ ਛੇਤੀ ਤੋਂ ਛੇਤੀ ਚਾਹੁੰਦਾ ਸੀ ਵੀ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਨਾ। ਉਹਨੇ ਫੌਜ ਆਪਣੀ ਚਾੜ੍ਹ ਦਿੱਤੀ। ਮਹਾਰਾਜ ਨੇ ਕਪੂਰੇ ਦੇ ਪਾਸੋਂ ਕਿਲ੍ਹੇ ਦੀ ਮੰਗ ਕੀਤੀ, ਪਰ ਉਹਨੇ ਡਰਦੇ ਹੋਏ ਨੇ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਇੰਨੇ ਨੂੰ ਉਹ ਸਾਰੇ ਮਾਝੇ ਵਾਲੇ ਸਿੰਘ ਜਿਹੜੇ ਕਿਸੇ ਵੇਲੇ ਵਿਛੜ ਗਏ ਸੀ, ਚਲੇ ਗਏ ਸਨ, ਉਹ ਸਾਰੇ ਰਾਮਿਆਣੇ ਆ ਕੇ ਮਿਲੇ। ਉੱਥੇ ਮਹਾਰਾਜ ਦੇ ਨਾਲ ਫਿਰ ਜਿਹੜਾ ਹੈ ਕੁਝ ਬਚਨ ਬਿਲਾਸ ਹੋਏ। ਉੱਥੋਂ ਕੁਝ ਸਿੰਘ ਜਿਹੜੇ ਹਨ ਉਹਨਾਂ ਨੇ ਮਹਾਰਾਜ ਦੇ ਨਾਲ ਨਾਰਾਜ਼ਗੀ ਜ਼ਾਹਰ ਕਰਕੇ ਵਾਪਸ ਮੁੜ ਗਏ। ਪਰ ਇਹ ਜਿਹੜੇ ਸਾਰੇ ਸਿੰਘ ਸਨ, ਭਾਈ ਮਹਾਂ ਸਿੰਘ, ਮਾਤਾ ਭਾਗ ਕੌਰ ਦੀ ਅਗਵਾਈ ਦੇ ਵਿੱਚ ਇਹ ਸਾਰਾ ਸਿੰਘਾਂ ਦਾ ਜਥਾ ਸਤਿਗੁਰਾਂ ਜੀ ਦੇ ਮਗਰ ਹੀ ਇਸ ਪਾਸੇ ਖਿਦਰਾਣੇ ਦੀ ਢਾਬ ਵੱਲ ਨੂੰ ਤੁਰਿਆ। ਸਤਿਗੁਰਾਂ ਜੀ ਨੇ ਚਮਕੌਰ ਦੀ ਗੜ੍ਹੀ ਵਾਂਗ ਇਹ ਜੋ ਟਿੱਬੀ ਸਾਹਿਬ ਉੱਚਾ ਸਥਾਨ ਸੀ ਉਹਨੂੰ ਜੰਗ ਦੇ ਵਾਸਤੇ ਚੁਣਿਆ ਕਿ ਇੱਥੇ ਜੇ ਆਉਂਦੀ ਫੌਜ ਦੇ ਨਾਲ ਜੰਗ ਕੀਤਾ ਜਾਏਗਾ। ਪਰ ਉਹ ਜਿਹੜੇ ਮਾਝੇ ਵਾਲੇ ਸਿੰਘ ਸਨ ਉਹਨਾਂ ਨੇ ਇੱਥੇ ਹੀ ਇਸ ਢਾਬ ਤੇ ਆਪਣਾ ਕਬਜ਼ਾ ਕਰਕੇ ਇਸ ਢਾਬ ਨੂੰ ਹੀ ਆਪਣਾ ਕਿਲ੍ਹਾ ਬਣਾਉਂਦਿਆਂ ਹੋਇਆਂ ਜਿੱਥੇ ਤੰਬੂ ਸਾਹਿਬ ਸੰਗਤਾਂ ਦਰਸ਼ਨ ਕਰਦੀਆਂ, ਉੱਥੇ ਆਪਣੇ ਬਸਤਰ ਜਿਹੜੇ ਨੇ ਉਹ ਦਰਖਤਾਂ ਤੇ ਪਾ ਕੇ ਤੇ ਭੁਲੇਖਾ ਪਾਇਆ ਵੀ ਇੱਥੇ ਬਹੁਤ ਵੱਡਾ ਸਿੰਘਾਂ ਦਾ ਕੈਂਪ ਹੈ। ਖੈਰ ਉਹਨਾਂ ਸਾਰੇ ਸਿੰਘਾਂ ਨੇ ਫਿਰ ਵਜ਼ੀਰ ਖਾਨ ਦੀ ਜਿਹੜੀ ਬਹੁਤ ਵੱਡੀ ਸੈਨਾ ਆਈ ਸੀ ਉਹਦੇ ਨਾਲ ਜੰਗ ਕੀਤਾ। ਸਤਿਗੁਰੂ ਜੀ ਵੀ ਸਾਰੀ ਸਥਿਤੀ ਤੇ ਨਜ਼ਰ ਰੱਖ ਰਹੇ ਸਨ, ਉੱਥੋਂ ਤੀਰ ਚਲਾ ਰਹੇ ਸਨ, ਖਾਲਸੇ ਦੀ ਮਦਦ ਕਰ ਰਹੇ ਸੀ। ਤੇ ਜਦੋਂ ਇਹ ਸਾਰੇ ਸਿੰਘ ਆਪਣੀਆਂ ਸ਼ਹਾਦਤਾਂ ਤੇ ਪ੍ਰਾਪਤ ਕਰ ਜਾਂਦੇ ਆ, ਪਰ ਉਹਨਾਂ ਫੌਜਾਂ ਨੂੰ ਗੁਰੂ ਸਾਹਿਬ ਜੀ ਦੇ ਨੇੜੇ ਨਹੀਂ ਲੱਗਣ ਦਿੱਤਾ ਜਾਂਦਾ। ਤੇ ਜਦੋਂ ਸਾਰੇ ਸਿੰਘ ਆਪਣੀਆਂ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ, ਵਜ਼ੀਰ ਖਾਨ ਦੀ ਸੈਨਾ ਜਿਹੜੀ ਉਹ ਪਿੱਛੇ ਮੁੜਨ ਵਾਸਤੇ ਮਜਬੂਰ ਹੋ ਜਾਂਦੀ ਹੈ, ਕਿਉਂਕਿ ਪਾਣੀ ਤੋਂ ਪਿਆਸੇ ਉਹ ਬਹੁਤਾ ਸਮਾਂ ਲੜ ਨਹੀਂ ਸਨ ਸਕਦੇ। ਉਹ ਪਾਣੀ ਮੰਗ ਰਹੇ ਸੀ ਤੇ ਪਾਣੀ ਇਸ ਥਾਂ ਢਾਬ ਤੋਂ ਇਲਾਵਾ ਜਿਹੜਾ ਹੋਰ ਕਿਤੇ ਵੀ ਨਹੀਂ ਸੀ, ਜਿਹਦੇ ਨੇੜੇ ਸਿੰਘਾਂ ਨੂੰ ਨਾ ਸਿੰਘਾਂ ਨੇ ਨਾ ਲੱਗਣ ਦਿੱਤਾ। ਫਿਰ ਜਦੋਂ ਸ਼ਹਾਦਤਾਂ ਪ੍ਰਾਪਤ ਕਰ ਗਏ ਤੇ ਮਹਾਰਾਜ ਟਿੱਬੀ ਸਾਹਿਬ ਦੇ ਉਸ ਸਥਾਨ ਤੋਂ ਜਦੋਂ ਚੱਲਣ ਲੱਗਦੇ ਆ, ਘੋੜੇ ਤੇ ਸਵਾਰ ਹੁੰਦੇ ਆ, ਰਕਾਬ ਟੁੱਟਦੀ ਹੈ।
ਫਿਰ ਉੱਥੋਂ ਮਹਾਰਾਜ ਜਦੋਂ ਸਵਾਰ ਹੋ ਕੇ ਇੱਥੇ ਆਉਂਦੇ ਆ ਤੇ ਇੱਥੇ ਵਣ ਸਾਹਿਬ ਦੇ ਨਾਲ ਸਤਿਗੁਰੂ ਜੀ ਆਪਣਾ ਉਹ ਘੋੜਾ ਬੰਨ੍ਹਦੇ ਆ। ਤੇ ਮਹਾਰਾਜ ਇੱਥੇ ਜੰਗ ਦੇ ਉਸ ਮੈਦਾਨ ਦੇ ਵਿੱਚੋਂ ਜਦੋਂ ਸਿੰਘਾਂ ਨੂੰ ਦੇਖਦੇ ਆ ਤਾਂ ਉਸ ਵੇਲੇ ਭਾਈ ਮਹਾ ਸਿੰਘ ਜਿਹੜੇ ਅਜੇ ਸਹਿਕ ਰਹੇ, ਸਵਾਸ ਚੱਲ ਰਹੇ ਆ, ਤੇ ਸਤਿਗੁਰੂ ਜੀ ਉਹਨਾਂ ਦੇ ਸੀਸ ਨੂੰ ਆਪਣੀ ਗੋਦ ਵਿੱਚ ਲੈਂਦੇ ਆ ਤੇ ਜਦੋਂ ਜਲ ਦਾ ਛਿੱਟਾ ਮਾਰਦੇ ਆ, ਭਾਈ ਮਹਾ ਸਿੰਘ ਜੀ ਅੱਖਾਂ ਖੋਲ੍ਹਦੇ ਨੇ ਤੇ ਸਤਿਗੁਰੂ ਜੀ ਉਹਨਾਂ ਦੇ ਪਾਸੋਂ ਇੱਛਾ ਪੁੱਛਦੇ ਆ, ਕਹਿੰਦੇ ਆ ਵੀ ਅਸੀਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹਾਂ ਤੇ ਮੰਗੋ ਕੀ ਮੰਗਦੇ ਹੋ? ਤੇ ਉਸ ਵੇਲੇ ਭਾਈ ਮਹਾ ਸਿੰਘ ਕਹਿੰਦਾ ਵੀ ਮਹਾਰਾਜ ਕਿਰਪਾ ਕਰੋ, ਕੋਈ ਰਾਜ ਭਾਗ ਜਾਂ ਕੋਈ ਹੋਰ ਲੰਮੇਰੀ ਉਮਰ ਦੀ ਇੱਛਾ ਨਹੀਂ ਹੈ, ਕਿਰਪਾ ਕਰਕੇ ਸਾਨੂੰ ਟੁੱਟਿਆਂ ਨੂੰ ਗੰਢ। ਤਾਂ ਕਹਿੰਦੇ ਮਹਾਰਾਜ ਨੇ ਅਜੇ ਉਹ ਕਮਰ ਕੱਸੇ ਦੇ ਵਿੱਚ ਰੱਖਿਆ ਹੋਇਆ ਜੋ ਬੇਦਾਵਾ ਹੈ ਉਹ ਭਾਈ ਮਹਾ ਸਿੰਘ ਦੇ ਸਾਹਮਣੇ ਹੀ ਪਾੜ ਕੇ ਤੇ ਉਹਨਾਂ ਸਿੰਘਾਂ ਦੀ ਟੁੱਟੀ ਗੰਢ ਲਈ ਜਾਂਦੀ ਹੈ, ਉਹਨਾਂ ਨੂੰ ਮੁਕਤੇ ਦਾ ਖਿਤਾਬ ਦਿੱਤਾ ਜਾਂਦਾ ਹੈ। ਬਾਕੀ ਜਿਹੜੇ ਹੋਰ ਸਿੰਘ ਜਿੰਨਾ ਜਿੰਨਾ ਕਿਸੇ ਨੇ ਅੱਗੇ ਵੱਧ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਕਿਸੇ ਨੂੰ ਵੀਹ ਹਜ਼ਾਰੀ, ਤੀਹ ਹਜ਼ਾਰੀ, ਚਾਲੀ ਹਜ਼ਾਰੀ, ਪੰਜਾਹ ਹਜ਼ਾਰੀ ਦਾ ਖਿਤਾਬ ਸਤਿਗੁਰਾਂ ਜੀ ਨੇ ਬਖਸ਼ਣਾ ਕੀਤਾ। ਫਿਰ ਉਹਨਾਂ ਸਾਰੇ ਸਿੰਘਾਂ ਦੇ ਸਰੀਰ ਮਹਾਰਾਜ ਨੇ ਇਕੱਤਰ ਕਰਵਾਏ, ਇੱਕ ਥਾਂ ਤੇ ਉਹਨਾਂ ਸਰੀਰਾਂ ਨੂੰ ਇਕੱਤਰ ਕਰਕੇ ਤੇ ਸਤਿਗੁਰੂ ਜੀ ਨੇ ਆਪ ਇੱਥੇ ਆਪਣੇ ਹੱਥੀਂ ਉਹਨਾਂ ਸ਼ਹੀਦਾਂ ਦਾ ਸੰਸਕਾਰ ਕਰਨਾ ਕੀਤਾ। ਭਾਵੇਂ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਇੱਕੀ ਵਿਸਾਖ ਵਾਲੇ ਦਿਨ ਹੋਇਆ, ਪਰ ਇਹ ਸਾਲਾਨਾ ਸ਼ਹੀਦੀ ਜੋੜ ਮੇਲਾ ਵਿਸਾਖ ਦੇ ਦਿਹਾੜਿਆਂ ਦੇ ਵਿੱਚ ਹੁਣ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮਨਾਉਣਾ ਉਸ ਵੇਲੇ ਮੁਸ਼ਕਲ ਸੀ, ਕਿਉਂਕਿ ਪਾਣੀ ਦੀ ਇੱਥੇ ਬੜੀ ਕਿੱਲਤ ਸੀ। ਫਿਰ ਇਸ ਮੁਕਤ ਸਰੋਵਰ ਨੂੰ ਚੇਤੇ ਕਰਦਿਆਂ ਹੋਇਆਂ ਉਸ ਵੇਲੇ ਦੇ ਪੁਰਾਣੇ ਗੁਰਸਿੱਖਾਂ ਨੇ ਜਾਂ ਕਹਿ ਲਈਏ ਪੰਥ ਨੇ ਬੜਾ ਇੱਕ ਸੁਚੱਜਾ ਫੈਸਲਾ ਲਿਆ ਵੀ ਇਸ ਦਿਹਾੜੇ ਨੂੰ ਵੱਡੇ ਪੱਧਰ ਤੇ ਜਿਹੜਾ ਹੈ ਜਦੋਂ ਮਾਘ ਦੇ ਮਹੀਨੇ ਦੇ ਵਿੱਚ ਸਨਾਤਨੀ ਵੀਰ ਇਸ਼ਨਾਨ ਕਰਨ ਵਾਸਤੇ ਪ੍ਰਯਾਗ ਆਦਿਕ ਸਥਾਨਾਂ ਤੇ ਜਾਂਦੇ ਆ ਤੇ ਖਾਲਸਾ ਉਦੋਂ ਇਸ ਸਥਾਨ ਤੇ ਆਵੇ, ਸ਼ਹੀਦਾਂ ਨੂੰ ਚੇਤੇ ਕਰੇ, ਮੁਕਤ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਤੇ ਉਹਨਾਂ ਸਿੰਘਾਂ ਦੇ ਵਾਂਗ ਜਿਹੜਾ ਹੈ ਉਹ ਆਪਣੀਆਂ ਟੁੱਟੀਆਂ ਗੰਢਵਾ ਸਕੇ। ਸੋ ਇਸ ਖਿਦਰਾਣੇ ਨੂੰ ਸਤਿਗੁਰਾਂ ਜੀ ਨੇ ਕਿਰਪਾ ਕੀਤੀ, ਉਹਨਾਂ ਸਿੰਘਾਂ ਦੀਆਂ ਕੁਰਬਾਨੀਆਂ ਕਰਕੇ ਤੇ ਮੁਕਤ ਕਰ ਦਿੱਤਾ, ਜੋ ਅੱਜ ਮੁਕਤਸਰ ਦੇ ਨਾਮ ਨਾਲ ਇਹ ਸਥਾਨਾਂ ਸਥਾਨਾਂ ਜਾਣਿਆ ਜਾਂਦਾ ਹੈ, ਜਿਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ ਪੁੱਜਦੀਆਂ।
ਕੱਲ੍ਹ ਤੋਂ ਜਿਹੜਾ ਹੈਗਾ ਸਮਾਗਮ ਸ਼ੁਰੂ ਹੋ ਜਾਣੇ ਨੇ। ਕੱਲ੍ਹ ਬਾਰਾਂ ਤਰੀਕ ਆ, ਬਾਰਾਂ ਤਰੀਕ ਤੋਂ ਜਿਹੜਾ ਉਹ ਭੋਗ ਪਾਏ ਨੇ। ਅਗਲੇ ਪ੍ਰੋਗਰਾਮ ਪੰਦਰਾਂ ਤੱਕ ਕੀ ਕੀ ਰਹਿਣਗੇ?
ਕੱਲ੍ਹ ਨੂੰ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਲਗਭਗ ਦਸ ਕੁ ਵਜੇ ਦੇ ਸਮੇਂ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਵੇਗਾ। ਤੇਰਾਂ ਤੇ ਚੌਦਾਂ ਤਰੀਕ ਨੂੰ ਦੀਵਾਨ ਹਾਲ ਭਾਈ ਮਹਾਂ ਸਿੰਘ ਜੀ ਵਿਖੇ ਧਾਰਮਿਕ ਦੀਵਾਨ ਸਜਣਗੇ, ਜਿਹਦੇ ਵਿੱਚ ਪੰਥ ਪ੍ਰਸਿੱਧ ਰਾਗੀ ਢਾਡੀ ਕਵੀਸ਼ਰ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ। ਪੰਦਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਜੋ ਨਾਕਾ ਨੰਬਰ ਚਾਰ ਤੋਂ ਆਰੰਭ ਹੋ ਕੇ ਗੁਰਦੁਆਰਾ ਟਿੱਬੀ ਸਾਹਿਬ ਦਾਤਨ ਸਰ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪੁੱਜੇਗਾ ਅਤੇ ਆਪਣੀਆਂ ਟੁੱਟੀਆਂ ਗੰਢਵਾਉਣ ਲਈ ਜੋ ਗੁਰੂ ਸਾਹਿਬ ਜੀ ਦੀ ਚਲਾਈ ਹੋਈ ਮਰਿਆਦਾ ਹੈ, ਖੰਡੇ ਬਾਟੇ ਦੀ ਪਾਹੁਲ, ਪੰਦਰਾਂ ਤਰੀਕ ਨੂੰ ਗੁਰਦੁਆਰਾ ਤੰਬੂ ਸਾਹਿਬ ਵਿਖੇ ਇਹ ਅੰਮ੍ਰਿਤ ਸੰਚਾਰ ਹੋਵੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਇਹ ਸਨ ਹੈੱਡ ਗ੍ਰੰਥੀ ਗਿਆਨੀ ਜਗਬੀਰ ਸਿੰਘ ਜੀ। ਗੱਲਬਾਤ ਕੀਤੀ ਕਿ ਇੱਥੋਂ ਦਾ ਜਿਹੜਾ ਹੈ ਦਰਬਾਰ ਸਾਹਿਬ ਟੁੱਟੀ ਗੰਢੀ ਤੋਂ ਕੱਲ੍ਹ ਜਿਹੜੇ ਸਮਾਗਮ ਸ਼ੁਰੂ ਹੋ ਜਾਣੇ ਨੇ। ਆਉਣ ਵਾਲੇ ਦਿਨਾਂ 'ਚ ਜਿਹੜਾ ਇਹ ਮੇਲਾ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਸ਼ਰਧਾਲੂ ਇੱਥੇ ਦਰਬਾਰ ਸਾਹਿਬ ਵਿਖੇ, ਟੁੱਟੀ ਗੰਢੀ ਸਾਹਿਬ ਵਿਖੇ ਨਤਮਸਤਕ ਹੋਏ ਆਪਣੀ ਗੁਰੂ ਨਾਲ ਟੁੱਟੀ ਗੰਢਣਗੇ। ਸ੍ਰੀ ਮੁਕਤਸਰ ਸਾਹਿਬ ਤੋਂ ਭਜਨ ਸਿੰਘ ਸਮਾਗ।